ਅੱਜ ਲਗਭਗ 4 ਕਰੋੜ ਦੀ ਲਾਗਤ ਨਾਲ ਜਿਹੜੀਆਂ ਸੜਕਾਂ ਉਹ ਆਪਾਂ ਬਣਾ ਰਹੇ ਹਾਂ ਤੇ 60 ਦੇ ਲਗਭਗ ਆਪਾਂ ਪਹਿਲਾਂ ਸੜਕਾਂ ਬਣਾ ਚੁੱਕੇ ਹਾਂ ਤੇ 24 ਸੜਕਾਂ ਜਿਹੜੀਆਂ ਆਪਾਂ ਹੋਰ ਬਣਾਉਣ ਜਾ ਰਹੇ ਹਾਂ ਤੇ ਚੌਂ ਸੜਕਾਂ ਦੇ ਅੱਜ ਉਦਘਾਟਨ ਕੀਤੇ ਆ, ਜਿਹੜੀਆਂ ਰਿਪੇਅਰ ਹੋਣ ਵਾਲੀਆਂ ਤੇ ਚੌੜੀਆਂ ਹੋਣ ਵਾਲੀਆਂ ਸੀ।
ਜੀ, ਜਿੰਨੀਆਂ ਵੀ ਬਣੀਆਂ ਨੇ ਸੜਕਾਂ, ਹੁਣ ਅੱਜ ਸੜਕਾਂ ਦੇ ਉਦਘਾਟਨ ਕਰਨ ਨਿਕਲੇ ਤਾਂ ਲੋਕਾਂ ਦੇ ਸਵਾਲ ਵੀ ਸੜਕਾਂ ਵਾਲੇ ਆਏ, ਕਹਿੰਦੇ ਮਾਣਕ ਦੇਕੇ ਦੀ ਸੜਕ ਟੁੱਟੀ ਹੋਈ ਹੈ ਅਤੇ ਪਹਿਲਾਂ ਇਹ ਕਿੰਨੇ ਚਿਰ ਤੋਂ ਨਹੀਂ ਸੀ ਬਣੀਆਂ ਜਿਨ੍ਹਾਂ ਨੂੰ ਹੁਣ ਤੁਸੀਂ ਬਣਾ ਰਹੇ ਹੋ?
ਇਹ ਜਿਹੜੀਆਂ ਸੜਕਾਂ ਵਾ, ਇਹ ਲਗਭਗ ਤੁਸੀਂ ਵੇਖੋ ਜੇ 60 ਪਹਿਲਾਂ ਬਣਾਈਆਂ ਤੇ 24 ਹੁਣ ਬਣਾ ਰਹੇ, ਪਹਿਲਾਂ ਬਣੀਆਂ ਕਿਹੜੀਆਂ ਸੀ ਫਿਰ? ਤੇ ਸਾਰੀਆਂ ਹੀ ਬਣਾ ਰਹੇ ਆ। ਤੇ ਮਾਣਕ ਦੇਕੇ ਵਾਲੀ ਸੜਕ ਦਾ ਵੀ 28 ਤਰੀਕ ਨੂੰ ਟੈਂਡਰ ਜਿਹੜਾ ਵਾ ਉਹ ਖੁੱਲ੍ਹ ਜਾਣਾ ਤੇ ਅਗਲੇ 15 ਕੁ ਦਿਨਾਂ 'ਚ ਉਹਨੂੰ ਚਾਲੂ ਕਰ ਦਾਂਗੇ ਬਣਾਉਣਾ।
ਅੱਜ ਐਮਐਲਏ ਸਾਹਿਬ ਪਹੁੰਚੇ ਸੀਗੇ, ਕੀ ਮੰਗਾਂ ਸੀਗੀਆਂ, ਕਿਸ ਨੂੰ ਲੈ ਕੇ ਪਹੁੰਚੇ ਸੀਗੇ, ਕੀ ਕਾਰਜ ਹੋਇਆ ਜੀ?
ਵੇਖੋ ਜੀ, ਵੋਟਾਂ ਤੋਂ ਪਹਿਲਾਂ ਇਹ ਸਾਡੇ ਕੋਲ ਆਏ ਸੀ, ਉਦੋਂ ਗੋਡੇ ਗੋਡੇ ਟੋਏ ਸੀ, ਪਾਣੀ ਖਲੋਤਾ ਸੀ। ਅਸੀਂ ਇਹਨਾਂ ਨੂੰ ਇਹੋ ਕਿਹਾ ਵੀ ਇਹ ਨਾ ਜੇ ਤੁਸੀਂ ਬਣ ਕੇ ਤੇ ਮੁੜ ਕੇ ਸਾਡੀ ਬਾਤ ਨਾ ਪੁੱਛੋ। ਅੱਜ ਉਹ ਆਏ ਆ, ਫਿਰਨੀ ਪਹਿਲਾਂ 11 ਫੁੱਟ ਦੀ, ਹੁਣ ਉਹ 18 ਫੁੱਟ ਦੀ ਕੀਤੀ ਆ, ਕੰਕਰੀਟ ਦੀ ਵਧੀਆ ਫਿਰਨੀ ਬਣਾਈ ਆ। ਉੱਦਾਂ ਤੇ ਫਿਰਨੀ ਜਿਹੜੀ ਇੰਨੀ ਜਿਹੜਾ ਰਕਬਾ ਵਾ ਉਹ ਮਸਾਂ ਹੀ 10-12 ਲੱਖ 'ਚ ਬਣ ਜਾਂਦਾ, ਪਰ ਇਹ 46 ਲੱਖ 'ਚ ਮਨਜ਼ੂਰ ਹੋਈ ਸੀ। ਦੂਜੀ ਗੱਲ, ਇਹਨਾਂ ਸਕੂਲੇ ਸੋਲਰ ਲਵਾ ਕੇ ਦਿੱਤਾ ਵਾ, ਸਾਰੇ ਪਿੰਡ ਦੇ ਵਿੱਚ ਸੀਵਰ ਪਵਾ ਕੇ ਦਿੱਤਾ ਵਾ, ਗਲੀਆਂ ਅਸੀਂ ਘੱਟੋ ਘੱਟ 8-10 ਪੱਕੀਆਂ ਕਰਾਤੀਆਂ ਵਾ। ਅੱਜ ਉਹ ਫੇਰ ਕਹਿੰਦੇ ਆ ਵੀ ਤੁਸੀਂ ਫਿਕਰ ਨਾ ਕਰੋ, ਕੰਮ ਕਰੋ, ਮੈਂ ਪੈਸਿਆਂ ਦੀ ਘਾਟ ਨਹੀਂ ਆਉਣ ਦਿੰਦਾ। ਇੱਕ ਅਸੀਂ ਉਹਨਾਂ ਤੋਂ ਮੰਗ ਰੱਖੀ ਆ ਆਪਣੇ ਪਿੰਡ ਤੋਂ ਸ਼ਾਹਪੁਰੇ ਨੂੰ ਸੜਕ ਜਾਣ ਲਈ। ਦੂਜੀ ਅਸੀਂ ਇਹ ਕਿਹਾ ਵੀ ਆਹ ਜਿਹੜੀ ਸੜਕ ਚਤਾਲਿਆਂ ਵਾਲੀ ਬੜੀ ਖਸਤਾ ਹੋਈ ਆ, ਇਹ ਵੀ ਉਹਨਾਂ ਨੇ ਸਾਡੀ ਮੰਗ ਜਿਹੜੀ ਮੰਨ ਲਈ ਆ। ਜਦੋਂ ਵੀ ਅਸੀਂ ਜਾਂਦੇ ਆ, ਸਾਨੂੰ ਜੋ ਮੰਗੀਏ ਸਾਨੂੰ ਦਿੰਦੇ। ਐਮਐਲਏ ਸਾਹਿਬ ਸਾਡੇ ਲਾਲਪੁਰਾ ਸਾਹਿਬ ਬਹੁਤ ਵਧੀਆ ਇਨਸਾਨ ਆ। ਅਸੀਂ ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਇਹਨਾਂ ਰੱਬ ਤੰਦਰੁਸਤੀ ਚੜ੍ਹਦੀ ਕਲਾ ਬਖਸ਼ੇ।
ਸਰਪੰਚ ਸਾਹਿਬ, ਉਹ ਕਹਿੰਦੇ ਸੀ ਕਿ ਕੰਮ ਤੇ ਪਹਿਲਾਂ ਵੀ ਹੋ ਜਾਣੇ ਸੀ, ਸਰਪੰਚ ਥੋੜ੍ਹੀ ਚਲੋ ਲੇਟ ਬਣੇ ਆ, ਤੇ ਤੁਹਾਡੇ ਨਾਲ ਵੀ ਚਲੋ ਜਿਸ ਤਰੀਕੇ ਦੀ ਸਾਂਝ ਜਾਂ ਗੱਲਬਾਤ ਹੋਈ ਹੈ, ਹੋਰ ਵੀ ਨਵੇਂ ਮੁੱਦੇ ਦੱਸੇ ਆ ਜੀ ਪਿੰਡ ਦੇ?
ਅਸੀਂ ਬਹੁਤ ਜ਼ਿਆਦਾ ਦੱਸੇ, ਤੁਹਾਨੂੰ ਦੱਸਿਆ ਜੀ, ਇੱਕ ਤੇ ਸ਼ਾਹਪੁਰੇ ਨੂੰ ਸੜਕ ਦੱਸੀ ਆ, ਇੱਕ ਚਤਾਲਿਆਂ ਤੋਂ ਜਿਹੜੀ ਸਾਡੇ ਪਿੰਡ ਨੂੰ ਸੜਕ ਆਉਂਦੀ ਉਹ ਦੱਸੀ ਆ, ਇੱਕ ਅਸੀਂ ਆ ਪੱਟੀ ਵਾਲੀ ਦੱਸੀ ਆ, ਉਹ ਵੀ ਉਹਨਾਂ ਕਿਹਾ ਸੀ ਬਣ ਜੂਗੀ।
ਨੌਜਵਾਨਾਂ ਨੂੰ ਵੀ ਅੱਜ
ਨੌਜਵਾਨਾਂ ਨੂੰ ਅੱਜ 5 ਲੱਖ ਰੁਪਈਏ ਦਾ ਅਸੀਂ ਬਿਲਕੁਲ ਲਿਖਵਾ ਕੇ ਲਿਆ ਜੀ। ਉਹਨਾਂ ਅਸੀਂ ਆਖਿਆ ਜੀ ਆਮ ਕਹਿ ਕੇ ਚਲੇ ਜਾਂਦੇ, ਉਹਨਾਂ ਆਖਿਆ ਨਹੀਂ, ਕਹਿਣ ਵਾਲੀ ਗੱਲ ਹੀ ਨਹੀਂ, ਇਹਨਾਂ ਨੂੰ 5 ਲੱਖ ਰੁਪਈਆ ਅਸੀਂ ਗਰਾਊਂਡ ਵਾਸਤੇ ਦਵਾਵਾਂਗੇ, ਹਰ ਹਾਲਤ 'ਚ ਦਵਾਵਾਂਗੇ।
ਖੁਸ਼ ਹੋ ਜੀ ਤੇ 27 ਦੇ ਵਿੱਚ ਵੀ ਫਿਰ ਕੋਈ ਬਾਕੀ?
ਬਿਲਕੁਲ ਜੀ, ਅਸੀਂ ਡਟ ਕੇ ਮਦਦ ਕਰਾਂਗੇ। ਸਾਡੀ ਪਾਰਟੀ ਵਧੀਆ ਪਾਰਟੀ ਹੈ, ਸਾਡਾ ਐਮਐਲਏ ਬਹੁਤ ਵਧੀਆ, ਅਸੀਂ ਡਟ ਕੇ ਮਦਦ ਕਰਾਂਗੇ।
ਠੀਕ।